ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਬਾਦਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਦਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਦੇਗ ਤੇਗ ਫਤਿਹ, ਪੰਥ ਕੀ ਜੀਤ, ਝੂਲ ਤੇ ਨਿਸ਼ਾਨ ਰਹੇਂਗੇ ਪੰਥ ਮਹਾਰਾਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੇ ਜਿਹੜਾ ਹੜ੍ਹ ਪੀੜਤਾਂ ਨਾਲ ਵਾਅਦਾ ਕੀਤਾ ਸੀਗਾ ਕਿ ਬੀਜ ਵੀ ਦਵਾਂਗੇ, ਤੇ ਉਹਨਾਂ ਦੇ ਹੁਕਮ ਦੇ ਅਨੁਸਾਰ ਹਰੇਕ ਹਲਕੇ ਦੇ ਵਿੱਚੋਂ ਅ, ਸੇਵਾ ਜਿਹੜੀ ਹੈਗੀ ਆ ਹਲਕਾ ਦੇ ਵਰਕਰ ਸਾਹਿਬਾਨ ਨੇ ਸਾਰੀ ਇਕੱਠੀ ਕੀਤੀ। ਸੋ ਅ, ਸਾਡੇ ਹਲਕੇ ਦੇ ਸ- ਸਮੁੱਚੇ ਜਥੇਦਾਰ ਸਾਹਿਬਾਨ, ਜਿਹੜੇ ਸਰਕਲ ਜਥੇਦਾਰ ਸਾਹਿਬਾਨ ਨੇ ਔਰ ਸਾਡੇ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਹਿਬਾਨ, ਇਹਨਾਂ ਸਾਰਿਆਂ ਦੀ ਮਿਹਨਤ ਸਦਕਾ ਅੱਜ ਦੋ ਸੌ ਪਝੱਤਰ ਕੁਇੰਟਲ ਵੀਹ ਕਿਲੋ ਕ- ਜਿਹੜਾ ਬੀਜ ਹੈਗਾ, ਇਹ ਭੇਜਿਆ ਜਾ ਰਿਹਾ ਜੀਰਾ ਹਲਕੇ ਦੇ ਵਿੱਚ। ਸੋ ਪ੍ਰਧਾਨ ਸਾਹਿਬ ਨੇ ਹੁਕਮ ਕੀਤਾ ਸੀਗਾ ਸਾਨੂੰ ਹਲਕਿਆਂ ਨੂੰ ਤੇ ਸਮੁੱਚੇ ਹਲਕੇ ਦੇ ਵਰਕਰ ਸਾਹਿਬਾਨ ਨੇ ਸਾਰੀ ਇਹ ਮਿਹਨਤ ਕਰਕੇ ਇਹ ਦੋ ਸੌ ਪਝੱਤਰ ਕੁਇੰਟਲ ਵੀਹ ਕਿਲੋ ਜਿਹੜਾ ਹੈਗਾ ਬੀਜ ਤਿਆਰ ਕੀਤਾ। ਛੇ ਸੌ ਅਠਾਸੀ ਏਕੜ ਦਾ ਬੀਜ ਜਿਹੜਾ ਹੈਗਾ ਇਹ ਭੇਜਿਆ ਜਾ ਰਿਹਾ ਨਾਭੇ ਹਲਕੇ ਦੇ ਵਿੱਚੋਂ। ਸੋ ਪਹਿਲਾਂ ਤਾਂ ਮੈਂ ਸਾਰੇ ਆਪਣੇ ਲੀਡਰ ਸਾਹਿਬਾਨ ਦਾ, ਆਪਣੇ ਸਰਕਲ ਜਥੇਦਾਰ ਸਾਹਿਬਾਨ ਦਾ ਔਰ ਸਮੁੱਚੇ ਭਰਾਵਾਂ ਦਾ, ਜਿਨ੍ਹਾਂ ਨੇ ਆਪਣਾ ਯੋਗਦਾਨ ਪਾ ਕੇ ਇਹ ਜਿਹੜਾ ਹੈਗਾ ਵੱਡਾ ਉਪਰਾਲਾ ਕੀਤਾ, ਦੋ ਸੌ ਅਠਾਸੀ ਏਕੜ ਦਾ ਬੀਜ ਜਿਹੜਾ ਭੇਜਣ ਦਾ ਤਿਆਰੀ ਕੀਤੀ ਆ। ਸੋ ਅੱਜ ਇਹ ਭੇਜਿਆ ਜਾ ਰਿਹਾ ਜੀਰਾ ਹਲਕੇ ਦੇ ਵਿੱਚ। ਸੋ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ ਸਾਰੇ ਲੀਡਰ ਸਾਹਿਬਾਨ ਦਾ। ਤੇ ਅੱਜ ਪੰਜਾਬ ਦੇ ਜਿਹੜੇ ਹਾਲਾਤ ਨੇ ਬੜੇ ਮਾੜੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਜੋ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਲਈ ਐਲਾਨ ਕੀਤਾ ਸੀਗਾ, ਉਹਨੂੰ ਪੂਰਾ ਅਮਲੀ ਦੇ ਰੂਪ ਦੇ ਵਿੱਚ ਲਿਆਂਦਾ ਗਿਆ। ਸੋ ਹਰ ਹਲਕੇ ਦੇ ਵਿੱਚੋਂ ਇਹ ਜਾ ਰਿਹਾ। ਸੋ ਸਾਡੇ ਹਲਕੇ ਦੇ ਵਿੱਚੋਂ ਵੀ ਸਾਰੇ ਵਰਕਰ ਲੀਡਰਾਂ ਨੇ ਇਕੱਠਾ ਕਰਕੇ ਭੇਜਿਆ। ਸੋ ਮੈਂ ਸਾਰੇ ਲੀਡਰ ਸਾਹਿਬਾਨ ਦਾ ਵੀ ਧੰਨਵਾਦ ਕਰਦਾ ਤੇ ਬੇਨਤੀ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਪੰਜਾਬ ਦੀ ਮੁੱਢ ਮੁੱਢਲੀ ਧਿਰ ਹੈ, ਕਿਉਂਕਿ ਪੰਜਾਬ ਜਿਹੜੀਆਂ ਦੂਸਰੀਆਂ ਪਾਰਟੀਆਂ ਨੇ ਸਿਰਫ ਗੱਲਾਂ ਕਰਦੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਕਹਿੰਦਾ ਹੈ ਉਹ ਕਰਕੇ ਦਿਖਾਉਂਦਾ। ਸੋ ਅਸੀਂ ਜੋ ਵਾਅਦਾ ਲੋਕਾਂ ਨਾਲ ਕੀਤਾ ਸੀਗਾ, ਉਹ ਵਾਅਦੇ ਤੇ ਪੂਰਾ ਉਤਰ ਰਹੇ ਹਾਂ। ਸੋ ਮੈਂ ਆਪਣੇ ਵੱਲੋਂ ਸਾਰੇ ਲੀਡਰ ਸਾਹਿਬਾਨ ਦਾ ਧੰਨਵਾਦ ਕਰਦਾ ਤੇ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਪਾਤਸ਼ਾਹ ਕਦੇ ਦੁਬਾਰਾ ਇਦਾਂ ਦਾ ਮੌਕਾ ਨਾ ਆਵੇ ਕਿ ਜਿਹੜੀ ਹੜ੍ਹਾਂ ਦਾ ਮਾਹੌਲ ਬਣਿਆ ਸੀਗਾ, ਜਿਹੜਾ ਪੰਜਾਬ ਅੱਜ ਤਬਾਹ ਹੋ ਗਿਆ। ਪੰਜਾਬ ਹਰ ਪ- ਪੱਖੋਂ ਭਾਵੇਂ ਹੜ੍ਹ ਆ ਗਏ, ਇਸ ਕਰਕੇ ਆਪਣੇ ਪੰਜਾਬ ਦੀ ਆਪ ਰਾਖੀ ਕਰੋ। ਸੋ ਮੈਂ ਧੰਨਵਾਦ ਕਰਦਾ ਸਾਰੇ ਲੀਡਰ ਸਾਹਿਬਾਨ ਦਾ।
ਨਾਭੇ ਹਲਕੇ ਚੋਂ ਇਸ ਤੋਂ ਇਲਾਵਾ ਹੋਰ ਕੀ ਕੁਝ ਭੇਜਿਆ ਗਿਆ?
ਨਾਭੇ ਹਲਕੇ ਦੇ ਵਿੱਚੋਂ ਸਾਡੀ ਕਣਕ ਦੀ ਸੇਵਾ ਲੱਗੀ ਸੀਗੀ। ਤੂੜੀ ਦੇ ਵੀ ਬਹੁਤ ਸਾਰੀਆਂ ਸਾਡੇ ਲੀਡਰ ਸਾਹਿਬਾਨ ਨੇ ਤੂੜੀ, ਚਾਰਾ ਇਹ ਵੀ ਬਹੁਤ ਜਗ੍ਹਾ ਤੋਂ ਭੇਜਿਆ ਗਿਆ ਸਾਡੇ ਅ- ਅਕਾਲੀ ਦਲ ਦੇ ਵਰਕਰ ਸਾਹਿਬਾਨ ਤੋਂ। ਪਰ ਸਾਡੀ ਜਿਹੜੀ ਡਿਊਟੀ ਸੀਗੀ ਉਹ ਅ, ਕਣਕ ਇਕੱਠੀ ਕਰਨੀ ਸੀ। ਕਣਕ ਨੂੰ ਅਸੀਂ ਬੀਜ 'ਚ ਤਬਦੀਲ ਕਰਕੇ ਇਹ ਦੋ ਸੌ ਅਠਾਸੀ ਏਕੜ ਦਾ, ਛੇ ਸੌ ਅਠਾਸੀ ਏਕੜ ਦਾ ਬੀਜ ਜਿਹੜਾ ਨਾਭੇ ਹਲਕੇ 'ਚੋਂ ਭੇਜਿਆ ਜਾ ਰਿਹਾ। ਸੋ ਪਾਰਟੀ ਜਿਹੜਾ ਵੀ ਹੁਕਮ ਕਰੇਗੀ, ਅਸੀਂ ਨਾਭਾ ਹਲਕਾ ਵੱਧ ਚੜ੍ਹ ਕੇ ਉਹਦੇ ਵਿੱਚ ਯੋਗਦਾਨ ਪਾ ਕੇ ਪਾਰਟੀ ਦੇ ਨਾਲ ਚਟਾਨ ਦੀ ਤਰ੍ਹਾਂ ਖੜਾ, ਸਰਦਾਰ ਸੁਖਬੀਰ ਸਿੰਘ ਬਾਦਲ ਦਾ ਝੰਡਾ ਬੁਲੰਦ ਰੱਖਾਂਗੇ।
ਜੋ ਇੱਧਰ ਆਪਣੇ ਸਤਲੁਜ ਤੋਂ ਉੱਪਰਲੇ ਪਾਸੇ ਜਿੰਨਾ ਵੀ ਸਾਰੇ ਜ਼ਿਲ੍ਹਿਆਂ 'ਚ ਬਹੁਤ ਬੜਾ ਨੁਕਸਾਨ ਹੋਇਆ, ਉਹ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਉਸ ਟਾਈਮ ਵੀ ਬਹੁਤ ਉਹਨਾਂ ਨੇ ਸਾਰੇ ਘੁੰਮ ਕੇ ਪੂਰੀ ਲੋਕਾਂ ਦੀ ਮਦਦ ਕੀਤੀ ਹੈ। ਜਿੰਨੀ ਵੀ ਉਹਨਾਂ ਨੂੰ ਸੇਵਾ ਤੀ ਉਹਨਾਂ ਨੂੰ ਵੱਧ ਤੋਂ ਵੱਧ ਦਿੱਤੀ ਹੈ। ਉਹਨਾਂ ਦੀ ਅਗਵਾਈ 'ਚ, ਸਰਦਾਰ ਮੱਖਣ ਸਿੰਘ ਲਾਲਕਾ ਦੇ ਅਗਵਾਈ ਵਿੱਚ ਜੋ ਪ੍ਰਧਾਨ ਜੀ ਦਾ ਹੁਕਮ ਹੋਇਆ ਸੀ, ਲਗਭਗ ਪੌਣੇ ਤਿੰਨ ਸੌ ਕੁਇੰਟਲ ਉਹ ਅੱਜ ਅਸੀਂ ਭੇਜ ਰਹੇ ਹਾਂ। ਜੋ ਬੀਜ ਭੇਜਿਆ ਭੇਜਿਆ ਜਾ ਰਿਹਾ ਜੀ, ਇਹ ਜੋ ਸਾਡੇ ਸਾਰੇ ਹਲਕੇ ਦੇ ਇੱਥੇ ਸਰਕਲ ਜਥੇਦਾਰ ਨੇ, ਉਹਨਾਂ ਨੇ ਵੀ ਬਹੁਤ ਵਧੀਆ ਮਦਦ ਕੀਤੀ। ਜਿੰਨੇ ਸੀਨੀਅਰ ਆਗੂ ਨੇ ਸਾਡੇ ਅਕਾਲੀ ਦਲ ਦੇ, ਉਹਨਾਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਇਆ। ਇਹ ਸਾਰੇ ਸਾਡੇ ਜੋ ਇੱਥੇ ਲੀਡਰਸ਼ਿਪ ਹੈ, ਉਹਦੀ ਅਗਵਾਈ ਵਿੱਚ ਸਰਦਾਰ ਲਾਲਕਾ ਸਾਹਿਬ ਦੀ ਅਗਵਾਈ 'ਚ ਭੇਜਿਆ ਜਾ ਰਿਹਾ। ਅਸੀਂ ਵੱਧ ਤੋਂ ਵੱਧ ਜੋ ਅੱਗੇ ਨੂੰ ਵੀ ਸਾਨੂੰ ਹੁਕਮ ਹੋਊਗਾ, ਉਹ ਭੇਜਣ ਦੀ ਕੋਸ਼ਿਸ਼ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤਾਂ ਹਲਕਾ ਇੰਚਾਰਜ ਸਰਦਾਰ ਮੱਖਣ ਸਿੰਘ ਜੀ ਲਾਲਕਾ ਜੀ ਦਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਉਪਰਾਲਾ ਕਰਿਆ। ਉੱਥੇ ਜਿਹੜਾ ਇਹ ਘਾਟ ਪਈ ਆ ਕਿਸਾਨ ਭਰਾਵਾਂ ਨੂੰ, ਦਲਿਤ ਭਰਾਵਾਂ ਨੂੰ, ਆਪਾਂ ਉਹਨੂੰ ਪੂਰੀ ਤਾਂ ਕਰ ਨਹੀਂ ਸਕਦੇ, ਫਿਰ ਵੀ ਮੈਂ ਸਮਝਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਨੇ ਇੱਕ ਉਪਰਾਲਾ ਕਰਿਆ ਵੀ ਜਿੰਨਾ ਹੋ ਸਕੇ ਵੱਧ ਤੋਂ ਵੱਧ ਉਹਨਾਂ ਲੋਕਾਂ ਦੀ ਸੇਵਾ ਕਰੀਏ। ਉਹ ਸੇਵਾ ਦੇ ਤਹਿਤ ਤੇ ਜਿਹੜੀ ਪਿੰਡਾਂ ਦੇ ਵਿੱਚੋਂ ਕਣਕ ਇਕੱਠੀ ਕਰਨ ਦੀ ਸਾਡੀ ਡਿਊਟੀ ਲਾਈ ਤੀ, ਉਹ ਕਣਕ ਇਕੱਠੀ ਕਰਕੇ ਅਸੀਂ ਉਹਦਾ ਬੀਜ ਲੈ ਲਿਆ ਅੱਜ, ਜੋ ਕਿ ਸਰਦਾਰ ਮੱਖਣ ਸਿੰਘ ਲਾਲਕਾ ਹਲਕਾ ਇੰਚਾਰਜ ਨਾਭਾ ਦੀ ਰਹਿਨੁਮਾਈ ਹੇਠ ਸਰਦਾਰ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਅਨੁਸਾਰ ਜਿੱਥੇ ਉਹ ਕਹਿਣਗੇ ਉੱਥੇ ਪਹੁੰਚਾਈ ਜਾਊਗੀ ਅੱਜ। ਸੋ ਮੈਂ ਸਰਕਲ ਭਾਦਸੋਂ ਦਾ ਪ੍ਰਧਾਨ ਹੋਣ ਦੇ, ਦਿਹਾਤੀ ਦੇ ਹੋਣ ਕਰਕੇ ਸਾਰੇ ਸਰਕਲ ਪ੍ਰਧਾਨਾਂ ਦਾ, ਭਾਦਸੋਂ ਵਾਲਿਆਂ ਦਾ, ਯੂਥ ਪ੍ਰਧਾਨ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਜੋ ਕਣਕ ਅਤੇ ਕਣਕ ਦਾ ਬੀਜ ਭੇਜਣ ਸੰਬੰਧੀ ਵੱਖ-ਵੱਖ ਹਲਕਿਆਂ ਵਿੱਚ ਡਿਊਟੀਆਂ ਲਗਾਈਆਂ ਗਈਆਂ ਸਨ, ਨਾਭਾ ਹਲਕੇ ਵਿੱਚੋਂ ਸਰਦਾਰ ਮੱਖਣ ਸਿੰਘ ਜੀ ਲਾਲਕਾ ਹਲਕਾ ਇੰਚਾਰਜ ਨਾਭਾ ਦੀ ਰਹਿਨੁਮਾਈ ਹੇਠ ਸਾਰੇ ਪਿੰਡਾਂ ਵਿੱਚੋਂ ਸਰਕਲ ਜਥੇਦਾਰਾਂ ਵੱਲੋਂ ਆਪਣੇ ਆਪਣੇ ਸਰਕਲ ਵਿੱਚੋਂ ਕਣਕ ਕਣਕ ਇਕੱਠੀ ਕਰਕੇ ਵੱਧ ਤੋਂ ਵੱਧ ਯੋਗਦਾਨ ਪਾਇਆ ਗਿਆ ਅਤੇ ਕਣਕ ਦਾ ਬੀਜ ਜੋ ਸਰਟੀਫਾਈਡ ਕੰਪਨੀ ਤੋਂ ਲੈ ਕੇ ਕਿਸਾਨਾਂ ਤੱਕ ਪਹੁੰਚਾਉਣ ਲਈ ਅੱਜ ਜੋ ਟਰੱਕ ਸਰਦਾਰ ਮੱਖਣ ਸਿੰਘ ਲਾਲਕਾ ਜੀ ਦੀ ਅਗਵਾਈ ਹੇਠ ਅੱਜ ਰਵਾਨਾ ਕਰਨ ਲੱਗੇ ਹਾਂ, ਤਾਂ ਜੋ ਕਿਸਾਨਾਂ ਦਾ ਵੱਧ ਤੋਂ ਵੱਧ ਫਾਇਦਾ ਹੋ ਸਕੇ। ਅਤੇ ਸ ਮੈਂ ਸਰਕਲ ਕੋਆਰਡੀਨੇਟਰ ਨਾਭਾ ਦੇ ਤੌਰ 'ਤੇ ਸਾਰੇ ਸਰਕਲ ਜਥੇਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਆਪਣੇ ਸਰਕਲ 'ਚੋਂ ਵੱਧ ਤੋਂ ਵੱਧ ਕਣਕ ਇਕੱਠੀ ਕਰਕੇ ਆਪਣਾ ਯੋਗਦਾਨ ਪਾਇਆ। ਸਰਦਾਰ ਮੱਖਣ ਸਿੰਘ ਲਾਲਕਾ ਜੀ ਦੀ ਰਹਿਨੁਮਾਈ ਹੇਠ ਸਾਰੇ ਸਰਕਲ ਜਥੇਦਾਰਾਂ ਵੱਲੋਂ ਵੀ ਇਕੱਠਾ ਹੋਇਆ, ਕਣਕ ਇਕੱਠੀ ਹੋਈ ਹੈ, ਉਹ ਅੱਜ ਅਸੀਂ ਰਵਾਨਾ ਕਰਨ ਲੱਗੇ ਹਾਂ। ਸਾਰਿਆਂ ਸਰਕਲ ਜਥੇਦਾਰਾਂ ਦਾ ਅਤੇ ਸਮੂਹ ਅਕਾਲੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ।